ਸਤਨਾਮ ਸਤਨਾਮ ਸਤਨਾਮ।
मालिक ने हर इंसान को इंसान बनाया, हमने उसे हिंदू या मुसलमान बनाया। कुदरत ने तो बख्शी थी हमें एक ही धरती, हमने कहीं भारत कहीं ईरान बनाया। ਇਹ ਦੇਸ਼ ਇਨਸਾਨ ਦੇ ਬਣਾਏ ਹੋਏ ਨੇ, ਜਾਤਾਂ ਇਨਸਾਨ ਦੀਆਂ ਬਣਾਈਆਂ ਹੋਈਆਂ ਨੇ, ਧਰਮ ਇਨਸਾਨ ਦੇ ਬਣਾਏ ਹੋਏ ਨੇ। ਜੇਕਰ ਧਰਤੀ ਦਾ ਇਤਿਹਾਸ ਖੋਲ੍ਹ ਲਈਏ ਤੇ ਸਭ ਤੋਂ ਵੱਧ ਬੱਚਿਓ ਲਹੂ ਲੁਹਾਨ ਕਿਹਨਾਂ ਨੇ ਕੀਤਾ? ਧਰਮਾਂ ਦੀਆਂ ਲੜਾਈਆਂ ਆਪਸ ਵਿੱਚ ਜਿਹੜੀਆਂ ਹੋਈਆਂ, ਜਾਤਾਂ ਦੀਆਂ ਲੜਾਈਆਂ ਜਿਹੜੀਆਂ ਹੋਈਆਂ, ਇਹਨਾਂ ਵਿੱਚ ਜ਼ਿਆਦਾ ਰਕਤਪਾਤ ਹੋਇਆ। ਤੇ ਉਹਨਾਂ ਦੇ ਵਿੱਚੋਂ ਇੱਕ ਬਹੁਤ ਹੀ ਪਿਆਰਾ ਬੱਚਾ ਪੈਦਾ ਹੋਇਆ, ਇੱਕ ਬਹੁਤ ਹੀ ਪਿਆਰਾ ਇਲਾਹੀ ਨੂਰ ਪੈਦਾ ਹੋਇਆ। ਸੰਨ ਸੀਗਾ ਸੋਲਾਂ ਸੌ ਛਿਆਹਠ। ਹੁਣ ਧਿਆਨ ਨਾਲ ਸੁਣਨਾ, ਆਪਾਂ ਇੱਧਰ ਆ ਰਹੇ ਹਾਂ, ਠੀਕ ਹੈ। ਸੰਨ ਕਿਹੜਾ ਬੋਲਿਆ? ਸੋਲਾਂ ਸੌ। ਇਹਦੇ ਵਿੱਚ ਇੱਕੋ ਹੀ ਲਾਈਨ ਆਪਾਂ ਬੋਲਾਂਗੇ, ਮਾਂ ਗੁਜਰੀ ਦੇ ਪਿਆਰੇ ਤੇਰੀ ਜੈ ਹੋਵੇ, ਮਾਂ ਗੁਜਰੀ ਦੇ ਪਿਆਰੇ ਤੇਰੀ ਜੈ ਹੋਵੇ। ਸੋਲਾਂ ਸੌ ਛਿਆਹਠ ਸ਼੍ਰੀ ਗੁਰੂ ਤੇਗ ਬਹਾਦਰ ਜੀ, ਕੱਲ੍ਹ ਤੁਹਾਨੂੰ ਮੈਂ ਕਰਾ ਰਿਹਾ ਸੀਗਾ, ਜਦੋਂ ਉਹ ਯਾਤਰਾਵਾਂ ਤੇ ਸਨ ਤੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਪਟਨਾ ਸਾਹਿਬ ਡ੍ਰੌਪ ਕੀਤਾ, ਛੱਡਿਆ ਉਹਨਾਂ ਨੇ ਉੱਥੇ। ਮਾਤਾ ਨਾਨਕੀ ਨਾਲ ਨੇ ਉਹਨਾਂ ਦੇ, ਮਾਤਾ ਗੁਜਰੀ ਜੀ, ਕੁਝ ਸਿੱਖ ਸੰਗਤਾਂ ਦੇ ਨਾਲ ਉਹਨਾਂ ਨੂੰ ਪਟਨਾ ਸਾਹਿਬ ਜਿਹੜਾ ਸੀ ਉਹ ਠਹਿਰਾ ਕੇ ਆਪ ਬੰਗਲਾਦੇਸ਼ ਚਲੇ ਜਾਂਦੇ ਨੇ। ਪਿੱਛੋਂ ਇੱਕ ਇਲਾਹੀ ਨੂਰ ਜਿਹੜਾ ਹੈ ਉਹ ਪੈਦਾ ਹੁੰਦਾ ਹੈ, ਜਿਨ੍ਹਾਂ ਦਾ ਨਾਮ ਕਰਨ ਕੀਤਾ ਗਿਆ ਗੋਵਿੰਦ ਰਾਏ, ਨਾਟ ਗੋਬਿੰਦ ਸਿੰਘ। ਇੱਥੇ ਯਾਦ ਰੱਖਣਾ, ਸੋਲਾਂ ਸੌ ਛਿਆਹਠ ਦੇ ਵਿੱਚ ਗੋਬਿੰਦ ਰਾਏ, ਗੋਬਿੰਦ ਸਿੰਘ ਨਹੀਂ, ਗੋਬਿੰਦ ਰਾਏ ਉਹਨਾਂ ਦਾ ਨਾਮ ਰੱਖਿਆ ਗਿਆ। ਛੇ ਸਾਲ ਬਾਅਦ ਗੁਰੂ ਗੁਰੂ ਸਾਹਿਬ ਜਿਹੜੇ ਨੇ ਉਹ ਚੱਕ ਨਾਨਕੀ ਆਉਂਦੇ ਨੇ, ਨਾਟ ਅਨੰਦਪੁਰ ਸਾਹਿਬ। ਧਿਆਨ ਨਾਲ ਸੁਣੀ ਜਾਣਾ, ਯਾਦ ਹੈ? ਚੱਕ ਨਾਨਕੀ ਆਉਂਦੇ ਨੇ। ਉੱਥੇ ਆ ਕੇ ਸੋਲਾਂ ਸੌ ਪਚੱਤਰ ਸਾਲ ਆਂਦਾ। ਬੱਚਿਓ, ਇਹ ਸੁਣਨ ਵਾਲੀ ਗੱਲ ਹੈਗੀ ਜਿਹੜੀ ਅੱਜ ਆਪਾਂ ਨਾਲ ਲੈ ਕੇ ਜਾਣੀ ਆ। ਧਰਤੀ ਦੇ ਇਤਿਹਾਸ ਦੇ ਵਿੱਚ ਤਿੰਨ ਡਾਇਲੌਗ, ਤਿੰਨ ਸੰਵਾਦ ਬੜੇ ਮਹਾਨ ਹੋਏ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਸੰਵਾਦ ਜਿਹੜੇ ਵਿਅਕਤੀ ਨੇ ਬੋਲਿਆ ਸੀਗਾ, ਉਹਦੀ ਉਮਰ ਉਸ ਵੇਲੇ ਸੌ ਸਾਲ ਤੋਂ ਜ਼ਿਆਦਾ ਸੀ। ਉਹਨੂੰ ਦੁਨੀਆ ਲਾਰਡ ਕ੍ਰਿਸ਼ਨ ਦੇ ਨਾਮ ਤੋਂ ਜਾਣਦੀ ਹੈ। ਉਹਨਾਂ ਨੇ ਕਿਹਾ ਸੀਗਾ ਮਹਾਭਾਰਤ ਦੇ ਯੁੱਧ ਦੇ ਵਿੱਚ, ਯਦਾ ਯਦਾ ਹੀ ਧਰਮਸਯ ਗਲਾਨਿਰਭਵਤੀ ਭਾਰਤਾ ਅਭਯੁੱਧਾਨਾਮ ਹੀ ਅਧਰਮਸਯ ਤਦਾਤਮਾਨਾਮ ਸ੍ਰਿਜਾਮਹਯਮ। ਉਹਨਾਂ ਨੇ ਯੁੱਧ ਦੇ ਮੈਦਾਨ ਵਿੱਚ ਕਿਹਾ ਕਿ ਜਦੋਂ ਜਦੋਂ ਧਰਮ ਦੀ ਹਾਨੀ ਹੁੰਦੀ ਹੈ, ਉਦੋਂ ਉਦੋਂ ਮੈਂ ਧਰਮ ਦੀ ਸਥਾਪਨਾ ਦੇ ਲਈ ਜਨਮ ਲੈਂਦਾ ਹਾਂ। ਯਾਨੀ ਕਿ ਸੌ ਸਾਲ ਦੀ ਉਮਰ ਦੇ ਵਿੱਚ ਕਿਹਨੇ ਕਿਹਾ? ਭਗਵਾਨ ਕ੍ਰਿਸ਼ਨ ਨੇ ਕਿਹਾ। ਅੱਜ ਤੋਂ ਅੱਠ ਹਜ਼ਾਰ ਦਸ ਹਜ਼ਾਰ ਸਾਲ ਪਹਿਲੇ ਦੀ ਗੱਲ ਹੈ। ਦੂਸਰਾ ਮਹਾਨ ਸੰਵਾਦ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲੇ ਇੱਕ ਬਹੁਤ ਇਲਾਹੀ ਆਵਾਜ਼ ਸੀਗੀ, ਕ੍ਰਿਸਚੀਅਨਿਟੀ ਦੇ ਨਾਲ ਸੰਬੰਧਿਤ ਹੈ। ਜਦੋਂ ਈਸਾ ਮਸੀਹ ਨੂੰ ਸਲੀਬ ਦੇ ਉੱਤੇ ਲਟਕਾਇਆ ਗਿਆ ਤੇ ਉਦੋਂ ਉਹਨਾਂ ਦੇ ਜਿਸਮ ਦੇ ਉੱਤੇ ਕਿੱਲਾਂ ਠੋਕੀਆਂ ਗਈਆਂ ਈਸਾ ਮਸੀਹ ਦੇ। ਜਦੋਂ ਉਹਨਾਂ ਦੇ ਜਿਸਮ ਦੇ ਉੱਤੇ ਕਿੱਲ ਠੋਕੇ ਜਾ ਰਹੇ ਸੀਗੇ, ਇਹ ਦੂਸਰਾ ਸੰਵਾਦ, ਦੂਸਰਾ ਡਾਇਲੌਗ, ਉਹਨਾਂ ਨੇ ਕਿਹਾ ਕਿ ਹੇ ਈਸ਼ਵਰ, ਇਹਨਾਂ ਨੂੰ ਮਾਫ ਕਰ ਦੇ, ਇਹਨਾਂ ਨੂੰ ਨਹੀਂ ਪਤਾ ਹੈ ਕੀ ਕਰ ਰਹੇ ਨੇ। ਕਿਹਨੇ ਬੋਲਿਆ? ਈਸਾ ਮਸੀਹ ਨੇ। ਤੀਸਰਾ ਸੰਵਾਦ ਇੱਕ ਬਾਲ ਮੁਖ ਤੋਂ ਆਇਆ, ਜਿਸ ਵੇਲੇ ਉਹਨਾਂ ਦੀ ਉਸ ਬਾਲਕ ਦੀ ਉਮਰ ਸਿਰਫ ਨੌਂ ਸਾਲ ਸੀ ਤੇ ਉਸ ਬਾਲਕ ਦਾ ਨਾਮ ਸੀਗਾ ਗੋਬਿੰਦ ਰਾਏ, ਥਾਂ ਸੀਗਾ ਚੱਕ ਨਾਨਕੀ। ਕੁਛ ਕਸ਼ਮੀਰੀ ਪੰਡਤ ਆਂਦੇ ਨੇ, ਉਹ ਕਹਿੰਦੇ ਨੇ ਕਿ ਔਰੰਗਜ਼ੇਬ ਸਾਨੂੰ ਕੀ ਬਣਾਉਣਾ ਚਾਹੁੰਦਾ ਹੈ? ਮੁਸਲਮਾਨ ਬਣਾਉਣਾ ਚਾਹੁੰਦਾ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਇਸਲਾਮ ਪੈਦਾ ਕਰਨਾ ਚਾਹੁੰਦਾ ਹੈ। ਉਸ ਵੇਲੇ ਨੌਵੀਂ ਪਾਤਸ਼ਾਹੀ ਦੇ ਮੁਖ ਤੋਂ ਜਿਹੜੇ ਵਾਕ ਨਿਕਲੇ ਸਨ, ਉਹਨਾਂ ਨੇ ਪੰਡਤਾਂ ਨੂੰ ਕਿਹਾ ਕਿ ਪੰਡਤ ਜੀ, ਇਸ ਵੇਲੇ ਧਰਤੀ ਦੇ ਉੱਤੇ ਕਿਸੇ ਬੜੇ ਮਹਾਨ ਆਤਮਾ ਦੀ ਬਲੀਦਾਨ ਦੀ ਜ਼ਰੂਰਤ ਹੈ। ਤੇ ਉਸ ਵੇਲੇ ਲਾਗੇ ਕੌਣ ਖੜੇ ਸਨ? ਉਹਨਾਂ ਦੇ ਸੁਪੁੱਤਰ ਨੌਂ ਸਾਲ ਦੇ ਗੋਬਿੰਦ ਰਾਏ। ਇਹ ਬੱਚੋ ਤੀਸਰਾ ਸੰਵਾਦ ਅੱਜ ਬਾਲ ਦਿਵਸ ਦੇ ਰੂਪ ਦੇ ਵਿੱਚ ਨਾਲ ਲੈ ਕੇ ਜਾਣਾ ਕਿ ਇੱਕ ਬੱਚਾ ਸੀਗਾ ਛੋਟਾ ਜਿਹਾ, ਜਿਹੜੇ ਬਾਅਦ ਚ ਗੁਰੂ ਸਾਹਿਬਾਨ ਹੋਏ, ਪਰ ਉਸ ਵੇਲੇ ਉਹ ਬਾਲਕ ਸਨ ਨੌਂ ਸਾਲ ਦੇ। ਉਹਨਾਂ ਨੇ ਆਪਣੇ ਪਿਤਾ ਨੂੰ ਕੀ ਕਿਹਾ? ਧਰਤੀ ਦਾ ਬਹੁਤ ਮਹਾਨ ਸੰਵਾਦ ਹੈ, ਡਾਇਲੌਗ ਹੈ। ਉਹਨਾਂ ਨੇ ਕਿਹਾ, ਪਿਤਾ ਜੀ, ਇਸ ਵੇਲੇ ਧਰਤੀ ਦੇ ਉੱਤੇ ਤੁਹਾਡੇ ਨਾਲੋਂ ਜ਼ਿਆਦਾ ਮਹਾਨ ਆਤਮਾ ਮੌਜੂਦ ਨਹੀਂ ਹੈ, ਇਸ ਕਰਕੇ ਤੁਸੀਂ ਜਾਓ ਤੇ ਧਰਮ ਦੇ ਲਈ ਆਪਣਾ ਬਲੀਦਾਨ ਦੇ ਦਿਓ। ਕਿੱਡਾ ਮਹਾਨ ਹੋਏਗਾ ਉਹ ਬੱਚਾ ਜਿਹੜਾ ਆਪਣੇ ਪਿਤਾ ਨੂੰ ਕਹਿ ਰਿਹਾ ਹੈ ਕਿ ਤੁਸੀਂ ਜਾ ਕੇ ਧਰਮ ਦੇ ਲਈ ਆਪਣੀ ਜਾਨ ਦੇ ਦਿਓ, ਕੁਰਬਾਨ ਹੋ ਜਾਓ। ਸੋ ਫਤਿਹ ਦੀ ਸਾਂਝ ਸਾਰਿਆਂ ਨੇ ਪਾਣੀ ਹੈ ਇਸ ਸੰਵਾਦ ਦੇ ਉੱਤੇ। ਬੋਲੇ ਸੋ ਨਿਹਾਲ। ਸੰਵਾਦ ਛੋਟਾ ਸੀਗਾ, ਸੰਵਾਦ ਤੇ ਬਹੁਤ ਵੱਡਾ ਸੀਗਾ। ਸਾਰਿਆਂ ਨੇ ਹੱਥ ਉੱਪਰ ਕਰਕੇ ਜਿਹੜਾ ਹੈ ਜਵਾਬ ਦੇਣਾ ਹੈ ਫਤਿਹ ਦੀ ਸਾਂਝ ਦਾ। ਬੋਲੇ ਸੋ ਨਿਹਾਲ। ਠੀਕ ਹੈ, ਇਹ ਸੰਵਾਦ ਸੀਗਾ ਸ਼੍ਰੀ ਗੁਰੂ ਗੋਬਿੰਦ ਰਾਏ ਦਾ, ਜਿਨ੍ਹਾਂ ਨੂੰ ਅੱਜ ਅਸੀਂ ਸਟੱਡੀ ਕਰਨਾ ਸੀਗਾ। ਸਾਡਾ ਜਿਹੜਾ ਅੱਜ ਦਾ ਪੰਜਵਾਂ ਦਿਨ ਹੈ ਮੇਰੇ ਖਿਆਲ 'ਚ ਸ਼ਹਾਦਤਾਂ ਦਾ ਜਿਹੜਾ ਚੱਲ ਰਿਹਾ ਹੈ, ਕ੍ਰਮ ਚੱਲ ਰਿਹਾ ਹੈ, ਉਹਦੇ ਵਿੱਚ ਸੋਲਾਂ ਸੌ ਛਿਆਹਠ ਸਨ ਅੱਜ ਨਾਲ ਲੈ ਕੇ ਜਾਣਾ ਹੈ। ਬਾਲਕ ਗੋਬਿੰਦ ਰਾਏ ਦਾ ਜਨਮ ਹੁੰਦਾ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਘਰ ਮਾਤਾ ਗੁਜਰੀ ਦੀ ਕੋਖ ਤੋਂ ਪਟਨਾ ਸਾਹਿਬ। ਤੇ ਜਦੋਂ ਚੱਕ ਨਾਨਕੀ ਆਂਦੇ ਨੇ ਸੋਲਾਂ ਸੌ ਪਚੱਤਰ ਦੇ ਵਿੱਚ, ਸ਼੍ਰੀ ਗੁਰੂ ਤੇਗ ਬਹਾਦਰ ਨੂੰ ਚਾਂਦਨੀ ਚੌਕ ਦੇ ਰਾਹ ਵੱਲ ਪਾਉਣ ਵਾਲੇ ਪੰਡਤ ਨਹੀਂ ਸੀ ਹੈਗੇ, ਉਹਨਾਂ ਨੂੰ ਉਸ ਰਾਹ ਤੇ ਪਾਉਣ ਵਾਲੇ ਕੌਣ ਸਨ? ਬਾਲਕ ਗੋਬਿੰਦ ਰਾਏ। ਇਲਾਹੀ ਨੂਰ ਨੂੰ ਇਲਾਹੀ ਨੂਰ ਨੇ ਕਿਹਾ ਕਿ ਜਾਓ, ਜਾ ਕੇ ਧਰਮ ਦੇ ਲਈ ਕੁਰਬਾਨ ਹੋ ਜਾਓ।
ਇਹ ਹੈ। ਸੋ ਅੱਜ ਅਸੀਂ ਬਾਲ ਦਿਵਸ ਜਿਹੜਾ ਮਨਾਉਂਦੇ ਆ, ਆਪਾਂ ਜਿਹੜਾ ਸ਼ੁਰੂ ਕੀਤੀ ਪ੍ਰਥਾ, ਉਹਦੇ ਵਿੱਚ ਇੱਕ ਚੇਂਜ ਵੀ ਲਿਆਂਦਾ ਜਾ ਰਿਹਾ ਹੈ ਕਿ ਬਾਲ ਦਿਵਸ ਜਿਹੜਾ ਹੈ ਉਹ ਦੋ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਕੀਤਾ ਜਾਵੇ, ਕਿ ਦੋ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਵਾਕਈ ਛੋਟੀ ਉਮਰ ਦੇ ਵਿੱਚ ਬੱਚਿਆਂ ਦੇ ਲਈ ਇੱਕ ਬਹੁਤ ਵੱਡਾ ਪ੍ਰੇਰਣਾ ਵਾਲਾ ਕੰਮ ਕੀਤਾ ਹੈ। ਜੇਕਰ ਸਾਰਿਆਂ ਨੂੰ ਇਹ ਫੈਸਲਾ ਬਹੁਤ ਵਧੀਆ ਲੱਗਦਾ ਹੈ ਤੇ ਇੱਕ ਜ਼ੋਰਦਾਰ ਤਾਲੀਆਂ ਮੈਂ ਚਾਹਾਂਗਾ ਕਿ ਸਟਾਫ ਵਿੱਚੋਂ ਵੀ ਕਿੰਨੇ ਲੋਕ ਪਸੰਦ ਕਰਦੇ ਨੇ, ਰਾਈਟ, ਕਿ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹਨਾਂ ਦੇ ਨਾਮ ਦੇ ਉੱਤੇ ਬਾਲ ਦਿਵਸ ਜਿਹੜਾ ਹੈ ਉਹਦੀ ਸ਼ੁਰੂਆਤ ਹੋਣੀ ਸ਼ੁਰੂ ਹੋਈ ਹੈ। ਸੋ ਅੱਜ ਦਾ ਸਾਡਾ ਪ੍ਰੋਗਰਾਮ ਜਿਹੜਾ ਹੈ ਉਹ ਬਹੁਤ ਅੱਛਾ ਗਿਆ। ਐਸੇ ਤਰੀਕੇ ਦੇ ਨਾਲ ਖੁਸ਼ੀਆਂ ਖੇੜੇ ਰਹਿਣ, ਐਸੇ ਸਕੂਲ ਐਸੇ ਤਰ੍ਹਾਂ ਦੇ ਨਾਲ ਅਸੀਂ ਹੱਸਦੇ ਖੇਡਦੇ ਰਹੀਏ। ਪਰ ਬਾਲ ਦਿਵਸ ਦੇ ਵਿੱਚ ਤੁਸੀਂ ਬਾਲਕ ਹੋ, ਓਬੀਡੀਐਂਟ ਬਣੋ। ਮੈਨੂੰ ਸਭ ਤੋਂ ਮਾੜੀ ਗੱਲ ਆਪਣੇ ਇਸ ਫੇਜ਼ ਦੇ ਵਿੱਚ ਇਹ ਲੱਗ ਰਹੀ ਹੈ ਕਿ ਬੱਚੇ ਹੁਣ ਆਗਿਆਕਾਰੀ ਨਹੀਂ ਰਹੇ ਅਧਿਆਪਕਾਂ ਦੇ। ਆਪਾਂ ਆਵਾਜ਼ ਮਾਰਦੇ ਹਾਂ, ਬੱਚੇ ਉਸੇ ਵੇਲੇ ਦੌੜ ਜਾਂਦੇ ਨੇ, ਉਹ ਕਹਿੰਦੇ ਨੇ ਪਤਾ ਨਹੀਂ ਮੈਂ ਚਲਾਕੀ ਮਾਰਨ ਡਿਆ। Be obedient to your teachers and your parents. ਆਪਣੇ ਮਾਤਾ ਪਿਤਾ ਦੇ ਤੇ ਆਪਣੇ ਅਧਿਆਪਕਾਂ ਦੇ ਆਗਿਆਕਾਰੀ ਬਣੋ। ਜੇਕਰ ਤੁਹਾਨੂੰ ਕੋਈ ਅਧਿਆਪਕ ਕਹਿ ਦਿੰਦਾ ਹੈ, ਸਰਕਾਰੀ ਸਕੂਲ ਦੇ ਬੱਚੇ ਤੇ ਰਿਕਾਰਡ ਹੁੰਦੇ ਸਨ। ਮੈਨੂੰ ਯਾਦ ਹੈ ਅੱਜ ਤੋਂ ਪੱਚੀ ਤੀਹ ਸਾਲ ਪਹਿਲੇ ਜਦੋਂ ਮੈਂ ਬਾਰਡਰ ਦੇ ਲਾਗੇ ਪੜ੍ਹਾਉਂਦਾ ਹੁੰਦਾ ਸੀਗਾ ਬੱਚੋ, ਤੇ ਮੈਨੂੰ ਯਾਦ ਹੈ ਕਿ ਅਖੰਡ ਪਾਠ ਜਿਹੜਾ ਸੀਗਾ ਉਹ ਮੇਰੀ ਕਲਾਸ ਦੇ ਕੋਲ ਆ ਗਿਆ ਇੱਕ ਵਾਰੀ। ਦਸਵੀਂ ਕਲਾਸ ਦਾ ਮੈਂ ਹੁੰਦਾ ਸੀਗਾ ਉਦੋਂ ਇੰਚਾਰਜ, ਤੇ ਮੈਂ ਕਿਹਾ ਕਿ ਖੀਰ ਬਣਾਉਣੀ ਹੈ, ਸਾਡੇ ਖੀਰ ਬਣਦੀ ਹੁੰਦੀ, ਸਾਰੇ ਬੱਚੇ ਖੀਰ ਜਿਹੜੀ ਉਹ ਆਪਣਾ ਦੁੱਧ ਦਾ ਯੋਗਦਾਨ ਪਾਉਂਦੇ ਹੁੰਦੇ ਸੀਗੇ। ਤੇ ਮੇਰੀ ਕਲਾਸ ਦਾ ਇੱਕ ਮੁੰਡਾ ਹੁੰਦਾ ਸੀਗਾ ਉਸ ਵੇਲੇ, ਮੈਨੂੰ ਅਚਾਨਕ ਉਹਦਾ ਨਾਮ ਯਾਦ ਆਇਆ, ਸਤਨਾਮ ਸਿੰਘ ਨਾਮ ਸੀਗਾ ਉਹਦਾ। ਮੈਂ ਕਿਹਾ ਖੀਰ ਬਣਨੀ ਹੈ। ਉਹ ਕਹਿੰਦਾ ਸਰ ਕਿਸੇ ਕੋਲੋਂ ਹੋਰ ਨਹੀਂ ਦੁੱਧ ਮੰਗਾਣਾ, ਕੱਲ੍ਹ ਖੀਰ ਜਿਹੜੀ ਹੈ ਉਹ ਮੇਰੇ ਪਰਿਵਾਰ ਵੱਲੋਂ ਆਏਗੀ। ਅਗਲੇ ਦਿਨ ਚਲੋ ਦੁੱਧ ਦੂਸਰਿਆਂ ਨੇ ਵੀ ਪਾਇਆ, ਪਰ ਸਤਨਾਮ ਸਿੰਘ ਨੇ ਦੋ ਡੋਣੇ ਵੱਡੇ ਪੰਜਾਹ ਪੰਜਾਹ ਕਿਲੋ ਦੇ ਜਿਹੜੇ ਸੀ ਉਹਦੇ ਘਰੋਂ ਆਏ ਸੀਗੇ। ਜ਼ੋਰਦਾਰ ਕਲੈਪਿੰਗ। ਉਹ ਬੱਚਾ ਮੈਨੂੰ ਯਾਦ ਆਇਆ ਕਿ ਵੇਖੋ ਕਿੰਨੀ ਭਾਵਨਾ ਸੀਗੀ ਉਹ ਬੱਚੇ ਦੇ ਵਿੱਚ। ਉਹਨੇ ਕਿਹਾ ਸਰ ਨਹੀਂ, ਖੀਰ ਸਾਡੇ ਵੱਲੋਂ ਬਣੇਗੀ, ਸਾਡੀ ਕਲਾਸ ਵੱਲੋਂ। ਇੱਕ ਕੁਇੰਟਲ ਦੁੱਧ ਬੱਚੇ ਉਹਨੇ ਉਹ ਖੀਰ ਵਿੱਚ ਪਾਇਆ। ਆਪਾਂ ਇੱਕ ਆਵਾਜ਼ ਦਿੰਦੇ ਹੁੰਦੇ ਸੀਗੇ, ਸਾਡੇ ਕੋਲ ਪੰਜ ਬੱਚੇ ਦੌੜੇ ਦੌੜੇ ਆਉਂਦੇ ਹੁੰਦੇ ਸੀ, ਸਰ ਕੋਈ ਗੱਲ ਕੰਮ ਕਿਹਾ ਤੁਸੀਂ? ਇਹ ਕੱਲ੍ਹ ਦੀ ਗੱਲ ਆ, ਇੱਕ ਇੱਥੇ ਇੱਕ ਬੱਚੇ ਦਾ ਹੁਣ ਮੈਂ ਨਾਂ ਨਹੀਂ ਲੈਣਾ, ਮੈਂ ਉਹਨੂੰ ਕਿਹਾ ਕਿ ਉੱਥੇ ਬੋਰਡ ਪਿਆ ਵੈ, ਉਹ ਬੋਰਡ ਜਿਹੜਾ ਅੰਦਰ ਲਿਆ ਕੇ ਰੱਖ ਦਿਓ। ਉਹ ਬੱਚਾ ਜਿਹੜਾ ਹੈ ਉਹਨੇ ਅੱਗੇ ਇੱਕ ਬੱਚੇ ਨੂੰ ਆਰਡਰ ਕੀਤਾ, ਚੱਲ ਜਾ ਕੇ ਉਹ ਬੋਰਡ ਜਿਹੜਾ ਚੁੱਕ ਕੇ ਲਿਆ। ਉਹ ਬੱਚੇ ਨੇ ਮੇਰੇ ਖਿਆਲ 'ਚ ਉਸ ਤੋਂ ਅਗਲੇ ਬੱਚੇ ਨੂੰ ਕਿਹਾ ਜਾ ਜਾ ਕੇ ਬੋਰਡ ਲਿਆਓ। ਇਹ ਹਾਲਤ ਆ ਗਈ। ਇਹ ਬਾਲ ਦਿਵਸ ਹੈ, ਇਹ ਤੁਸੀਂ ਬੱਚੇ ਹੈਗੇ ਹੋ, ਆਪ ਭੋਲੇ ਭਾਲੇ ਬੱਚੇ ਹੋ? ਨਹੀਂ ਬੱਚਿਓ, ਬੱਚੇ ਜਿਹੜੇ ਨੇ ਉਹ ਬੱਚੇ ਹੀ ਸਹੀ ਲੱਗਦੇ ਨੇ। ਸਕੂਲਾਂ ਦੇ ਵਿੱਚ ਮੈਨੂੰ ਯਾਦ ਹੈ, ਕੱਲ੍ਹ ਦੀ ਗੱਲ ਹੈ, ਪੂਜਾ ਮੈਡਮ ਨੇ ਕੁਝ ਬੱਚਿਆਂ ਨੂੰ ਕਿਹਾ, ਮੈਂ ਛੋਟੀਆਂ ਛੋਟੀਆਂ ਗੱਲਾਂ ਬੜੀਆਂ ਅਬਜ਼ਰਵ ਕਰਦਾ ਹੁੰਨਾ। ਉਹਨਾਂ ਨੇ ਇੱਕ ਬੱਚੀ ਨੂੰ ਕਿਹਾ, ਵੱਡੀ ਕਲਾਸ ਦੀ ਨੂੰ, ਜੇਕਰ ਅਸੀਂ ਇੱਥੇ ਆਏ ਹਾਂ, ਪੋਨੀਆਂ ਨਹੀਂ ਕਰਨੀਆਂ, ਦੋ ਗੁੱਤਾਂ ਦੇ ਵਿੱਚ ਕੁੜੀਆਂ ਆਉਣੀਆਂ ਚਾਹੀਦੀਆਂ ਨੇ, ਯੂਨੀਫਾਰਮਿਟੀ ਹੋਣੀ ਚਾਹੀਦੀ ਆ। ਜੇਕਰ ਲਤਾ ਮੰਗੇਸ਼ਕਰ ਸੀ ਨਾ, ਮੈਨੂੰ ਹੁਣੇ ਯਾਦ ਆ ਗਿਆ, ਅਚਾਨਕ ਰਿਫਲੈਕਟ ਕੀਤਾ। ਬੱਚੋ, ਨੱਬੇ ਸਾਲ ਦੀ ਉਮਰ 'ਚੋਂ ਔਰਤ ਜਿਹੜੀ ਆ, ਤਰਿਆਨਵੇਂ ਸਾਲ ਦੀ ਉਮਰ 'ਚ ਉਹਦੀ ਡੈਥ ਹੁੰਦੀ ਹੈ ਲਤਾ ਮੰਗੇਸ਼ਕਰ ਦੀ, ਐਡਾ ਮਹਾਨ ਨਾਮ, ਦੋ ਗੁੱਤਾਂ ਕਰਦੀ ਹੁੰਦੀ ਸੀਗੀ, ਦੋ ਗੁੱਤਾਂ। ਤਰਿਆਨਵੇਂ ਸਾਲ ਦੀ ਇੱਕ ਉਹ ਔਰਤ ਜਿਹੜੀ ਦੁਨੀਆ ਦੇ ਵਿੱਚ ਉਹਦਾ ਨਾਮ ਦਾ ਡੰਕਾ ਵੱਜਦਾ ਸੀਗਾ, ਜੇਕਰ ਉਹ ਕਰਦੀ ਸੀ, ਤੁਸੀਂ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀਆਂ ਜੇ। ਸੋ ਬੱਚੀਆਂ ਜਿਹੜੀਆਂ ਨੇ ਉਹ ਕਮ ਸੇ ਕਮ ਜਿਵੇਂ ਸਾਡੇ ਪੰਜਾਬ ਦੀਆਂ ਪਹਿਲੀਆਂ ਬੱਚੀਆਂ ਹੁੰਦੀਆਂ ਸੀ, ਉਸ ਤਰ੍ਹਾਂ ਦੀ ਰਹਿਣ ਦੀ ਕੋਸ਼ਿਸ਼ ਕਰੋ। ਸੋ ਹਰ ਅਧਿਆਪਕ ਦੇ ਵਿੱਚ ਵੀ ਇੱਕ ਬੱਚਾ ਹੁੰਦਾ ਹੈ। ਕੱਲ੍ਹ ਨੂੰ ਜਿਹੜੇ ਟੀਚਰ ਬਣਨ, ਉਹ ਇੱਕ ਗੱਲ ਯਾਦ ਰੱਖਣਾ, ਇੱਕ ਟੀਚਰ ਹੀ ਇਹੋ ਜਿਹਾ ਪੇਸ਼ਾ ਹੈਗਾ ਜਿਹਦੇ ਵਿੱਚ ਇੱਕ ਬੱਚਾ ਨਹੀਂ ਮਰਦਾ ਅੰਦਰੋਂ। ਜੇਕਰ ਤੁਹਾਡਾ ਬੱਚਾ ਅੰਦਰੋਂ ਨਹੀਂ ਮਰਦਾ, ਇਹਦਾ ਮਤਲਬ ਕਿ ਤੁਸੀਂ ਤੰਦਰੁਸਤ ਵੀ ਰਹਿੰਦੇ ਹੋ ਤੇ ਤੁਸੀਂ ਲੰਬੀ ਉਮਰ ਵੱਲ ਵੀ ਜਾਂਦੇ ਹੋ। ਸੋ ਇਹ ਚੀਜ਼ ਹੈ ਕਿ ਬੱਚੇ ਜਿਹੜੇ ਨੇ ਉਹਨਾਂ ਦੇ ਵਿੱਚ ਇੱਕ ਸੌਫਟ ਆਤਮਾ ਹੁੰਦੀ ਆ। ਬੱਚੇ ਦੇ ਅੱਥਰੂ ਕਿਉਂ ਛੇਤੀ ਨਿਕਲ ਆਉਂਦੇ ਨੇ? ਕਿਉਂਕਿ ਦਿਲ ਬੜਾ ਨਰਮ ਹੁੰਦਾ। ਬੇਈਮਾਨ ਦੇ ਅੱਥਰੂ ਨਹੀਂ ਨਿਕਲਦੇ। ਬੇਈਮਾਨ ਦੇ ਮੂੰਹ ਚੋਂ ਕੀ ਨਿ- ਕੀ ਨਿਕਲਦੀਆਂ? ਸੌ ਤਰ੍ਹਾਂ ਦੀਆਂ ਸੌਹਾਂ ਨਿਕਲਦੀਆਂ। ਮੈਂ ਇਹ ਸਹੁੰ ਖਾਨਾ, ਮੈਂ ਇਹ ਨਹੀਂ ਕੀਤਾ, ਮੈਂ ਇਹ ਸਹੁੰ ਖਾਨਾ, ਮੈਂ ਇਹ ਨਹੀਂ ਕੀਤਾ। ਪਰ ਬੱਚੇ ਜਿਹੜੇ ਨੇ, ਬੱਚਿਆਂ ਦੇ ਮਨ ਸੌਫਟ ਹੁੰਦੇ ਨੇ। ਇਸ ਕਰਕੇ ਤੁਹਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲਦੇ ਨੇ ਛੇਤੀ ਕਿ ਮੈਨੂੰ ਮੇਰੀ ਮੰਮਾ ਨੇ ਅੱਜ ਮਾਰਿਆ ਹੈ, ਪਾਪਾ ਨੇ ਗਾਲੀ ਦਿੱਤੀ ਹੈ, ਠੀਕ ਹੈ, ਭਰਾ ਨੇ ਮੇਰਾ ਬਿਸਕੁਟ ਖੋਹ ਲਿਆ ਹੈ। ਇਹ ਸੌਫਟ ਮਾਈਂਡਡ ਚੀਜ਼ਾਂ ਹੈਗੀਆਂ ਨੇ। ਇਹੋ ਜਿਹਾ ਬੱਚਾ ਜਿਉਂਦਾ ਰਹਿਣਾ ਚਾਹੀਦਾ ਹੈ। ਅਗਲਾ ਜੀਵਨ ਜਿਹੜਾ ਹੁੰਦਾ ਨਾ, ਜਦੋਂ ਆਪਾਂ ਵੀਹ ਸਾਲ ਨੂੰ ਕ੍ਰਾਸ ਕਰ ਦਿੰਦੇ ਆ, ਕਠੋਰ ਜੀਵਨ ਸ਼ੁਰੂ ਹੁੰਦਾ, ਕਠੋਰ। ਉਹਦੇ ਵਿੱਚ ਤੁਸੀਂ ਵੇਖੋ ਕਦੀ ਸਾਡੇ ਹੀ ਇੱਥੋਂ ਪੜ੍ਹ ਕੇ ਬੱਚੇ ਕਈ ਵਾਰੀ ਮੈਂ ਵੇਖਦਾ ਉੱਥੇ ਅੱਡਿਆਂ ਦੇ ਉੱਤੇ ਖੜੇ ਹੁੰਦੇ ਨੇ, ਕੀ ਲੱਭ ਰਹੇ ਹੁੰਦੇ ਨੇ? ਅੱਜ ਮੈਨੂੰ ਕੰਮ ਮਿਲ ਜਵੇ, ਕੰਮ ਮਿਲ ਜਵੇ। ਸੋ ਬੱਚੇ ਹੈਗੇ ਹੋ, ਲੱਕੀਐਸਟ ਹੈਗੇ ਹੋ। ਜਦੋਂ ਜਵਾਨ ਹੋਵੋਗੇ ਤੁਸੀਂ ਸਮਝੋਗੇ ਨਹੀਂ, ਚਿਹਰੇ ਤੋਂ ਤੁਸੀਂ ਵੇਖਿਆ ਵੇਖਣਾ ਕਦੀ, ਜਿੰਨੀ ਜ਼ਿਆਦਾ ਉਮਰ ਵਾਲਾ ਵਿਅਕਤੀ ਹੋਏਗਾ ਉਹਦੇ ਚਿਹਰੇ ਦੇ ਉੱਤੇ ਖਿੜੀ ਹੋਈ ਹਾਸਾ ਜਿਹੜਾ ਆਂਦਾ ਹੀ ਨਹੀਂਗਾ, ਉਹ ਇੰਝ ਹੀ ਹੁੰਦਾ ਹਰ ਵੇਲੇ, ਇੰਝ ਹੀ ਹੋਏਗਾ, ਹੱਸੇਗਾ ਨਹੀਂ, ਖੁੱਲ ਕੇ ਨਹੀਂ ਹੱਸੇਗਾ, ਕਿਉਂਕਿ ਉਹਦਾ ਬੱਚਾ ਮਰ ਚੁੱਕਾ ਹੁੰਦਾ ਪੂਰੀ ਤਰ੍ਹਾਂ। ਇਸ ਕਰਕੇ ਜੀਵਨ ਦੇ ਵਿੱਚ ਬਾਲ ਦਿਵਸ 'ਚ ਇੱਕ ਸਿੱਖਿਆ ਅਸੀਂ ਨਾਲ ਲੈ ਕੇ ਜਾਣੀ ਆ ਕਿ ਹਮ ਬੱਚੇ रहेंगे और हम अपने अंदर के बच्चे को कभी भी मरने नहीं देंगे। ਧੰਨਵਾਦ। Thank you very much. Clap for yourself. ਅੱਜ ਤੁਹਾਡਾ ਪੇਸ਼ੈਂਸ ਅੱਛਾ ਸੀ।